Giving big hug, thank you ਜੀ।
ਹਾਂ, ਠੀਕ ਹੈ ਨਾ? ਹਾਂ, ਪਹਿਲਾਂ ਇੱਕ ਉਂਗਲੀ ਚੱਲਣੀ ਹੈ ਇਸ ਤਰ੍ਹਾਂ, ਇੱਕ ਦੋ ਉਂਗਲ ਇੱਕੋ ਚਲਾਉਣੀ ਕਈ ਕਈ ਦੇ ਦੋ ਉਂਗਲ, ਤੀਹ ਨਹੀਂ ਲਾਉਣੀ। ਪਹਿਲਾਂ ਇੱਕ ਜਿੱਦਾਂ ਢੋਲ ਨੂੰ ਪਹਿਲਾਂ ਧਮਾਲ ਸੁਣਾਉਂਦੇ ਨਾ, ਡਿੰਗ ਡਣਾ ਡਿੰਗ ਡਿੰਗ ਡਣਾ ਡਿੰਗ ਡਿੰਗ, ਪਹਿਲੀ ਤਰਜ਼ ਇਹੀ ਹੈ ਨਾ ਢੋਲ ਦੀ ਧਮਾਲ, ਇਹ ਇਹਦੀ ਵੀ ਇਹੀ ਹੈ ਢੋਲ ਦੀ। ਉਹ ਫਿਰ ਤਾਂ ਉੱਥੋਂ ਫਿਰ ਅੱਗੇ ਵਧਣਾ ਆਪਾਂ ਨੇ, ਡਿੰਗ ਨ ਟਣ ਡੰਗ ਡਿੰਗ ਨ ਟਣ ਡੰਗ ਡਿੰਗ ਨ, ਫਿਰ ਉਹਦੇ ਉਹਦੇ ਗਾਂਹ ਉਸੇ ਧਮਾਲ ਨੂੰ ਆਪਾਂ ਨੇ ਬਦਲਦੀ ਆਈ ਜਾਣਾ, ਬਦਲ ਕੇ ਫਿਰ ਆਪਾਂ ਨੇ ਉਹਨਾਂ ਨੂੰ ਗੀਤਾਂ 'ਤੇ ਲਿਆ ਕੇ ਚੱਲੀ ਜਾਣਾ, ਹੈ ਨਾ? ਇੱਦਾਂ ਹੀ ਹੁੰਦੀ, ਉਸ ਤਰ੍ਹਾਂ ਹੀ ਹੈ ਗੱਲ।
ਠੀਕ ਹੈ ਜੀ।
ਇਹ ਤਰਜ਼ ਬਣ ਗਈ। ਜੰਗਲ ਦੇ ਵਿੱਚ, ਜੰਗਲ ਦੇ ਵਿੱਚ ਕੂਆ ਲਵਾ ਦੇ, ਉੱਤੇ ਪਵਾ ਦੇ ਡੋਰ। ਬਸ ਜਮਲੇ ਦੀ ਤਰਜ਼ ਵਜਾਉਣੀ, ਚਮਕੀਲੇ ਦੀ ਨਹੀਂ ਵਜਾਉਣੀ, ਸਦੀਕ ਦੀ ਨਹੀਂ ਵਜਾਉਣੀ, ਕਿਸੇ ਦੀ ਨਹੀਂ। ਮੋਟੀ ਜਿਹੀ ਆਵਾਜ਼ ਰੱਖ ਕੇ ਇੱਥੋਂ ਫਿਰ ਗੁਰੂ ਜਿਹੜੀ ਜਿਹੜਾ ਸੰਗੀਤ ਆ ਉਹ ਪੁੱਤ ਤੇਰੇ ਅੰਦਰ ਪ੍ਰਵੇਸ਼ ਹੋ ਜਾਣਾ। ਉਹਨਾਂ ਨੂੰ ਧਿਆਨ ਕਰਕੇ, ਹਾਂਜੀ, ਬਾਬਾ ਜਮਲਾ ਜੀ ਕਹਿ ਦਿਆ ਕਰ, ਉਹ ਹੈ ਤਾਂ ਅ, ਸੰਸਾਰੀ ਅ, ਲੋਕ ਤੇ, ਪਰ ਉਹ ਪ੍ਰਮਾਤਮਾ ਨੇ ਭੇਜੇ ਤੇ ਤੂੰਬੀ ਵੀ ਉਹਨਾਂ ਨੇ ਤਿਆਰ ਕਰੀ।
ਠੀਕ ਹੈ ਜੀ। ਬੇਟੀ ਰੱਖ ਕੇ ਹੁਣ ਕੀ ਗਿਆ ਮੈਂ ਕਰਨਾ।
ਮੈਂ ਉਹਨਾਂ ਦੇ ਘਰ ਆਉਂਦਾ ਜਾਂਦਾ, ਉਹਨਾਂ ਦੇ ਪੋਤੇ ਮਿਲਦੇ, ਵਿਜੇ ਜਮਲਾ, ਕਸਤੂਰੀ ਜਮਲਾ, ਫਿਰ ਉਸ ਤੋਂ ਬਾਅਦ ਉਹ ਕਈ ਉਹਨਾਂ ਦੇ ਨਾਂ ਹੈ, ਉਹ ਸਾਰੇ ਮੈਨੂੰ ਮਿਲਦੇ ਆ। ਹੁਣ ਅ, ਅਗਲੇ ਮਹੀਨੇ ਦੀ ਅ, ਦੋ ਤਰੀਕ ਨੂੰ ਜਮਲਾ ਜੀ ਦਾ ਪੋਤਾ ਉਰੇ ਆ ਰਿਹਾ ਤੇ ਅਸੀਂ ਵੀਡੀਓ ਬਣਾਉਂਗੇ, ਸਵਾਗਤ ਕਰਾਂਗੇ, ਠੀਕ ਹੈ ਨਾ? ਸੁਰਿੰਦਰ ਸਿੰਦਾ ਜੀ ਦਾ ਬੇਟਾ ਆ, ਸਾਡੇ ਕੋਲ ਵੀਡੀਓ ਚੱਲ ਰਹੀ ਆ, ਜਿਹਨੇ ਗਾਇਆ ਨੀ ਜਿਊਣਾ ਜਿਊਣਾ ਮੋੜ, ਉਹ ਵੀ ਆ ਕੇ ਆਪਣੇ ਬੇਟੇ ਨੂੰ ਆਸ਼ੀਰਵਾਦ ਦੇ ਕੇ ਗਏ ਤੇ ਬਾਕੀ ਨਾਲ ਤੂੰਬੀ ਦੇ ਅੰਕੜੇ ਦੱਸੇ। ਤੂੰਬੀ ਵਜਾਉਂਦਾ ਵੈਸੇ, ਜਾਣੀ ਪੂਰਾ ਗਿਆਨ ਨਹੀਂ, ਨਾਲ ਤੂੰਬੀ ਦੇ ਗਿਆ, ਠੀਕ ਨਾ? ਬਾਕੀ ਤਿੱਖੀ ਵਜਾਉਣੀ ਉਹ ਤੂੰਬੀਆਂ ਤੇਰੀਆਂ।